ਮੇਰੀ 31/5 ਨੂੰ ਰਿਟਾਇਰਮੈਂਟ ਹੋ ਗਈ ਆ ਤੇ ਨਾਲ ਔਜਲਾ ਸਾਹਿਬ ਦੀ ਵੀ ਹੋਈ ਆ, ਜ਼ਿਲ੍ਹਾ ਪ੍ਰਧਾਨ ਜੀ ਨੇ ਸਾਡੇ ਕਾਨੂੰਗੋ ਦੇ, ਤੇ ਉਹਨਾਂ ਨੇ ਅੱਜ ਸਾਨੂੰ ਵਿਦਾਇਗੀ ਪਾਰਟੀ ਦਿੱਤੀ ਆ ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਲੁਧਿਆਣੇ ਵੱਲੋਂ। ਔਰ ਜੇ ਸਾਡੇ ਕੋਲੋਂ ਸਰਵਿਸ ਦੇ ਦਰਮਿਆਨ ਕਿਸੇ ਪਟਵਾਰੀ ਜਾਂ ਕਾਨੂੰਗੋ ਨੂੰ ਸਾਡੇ ਕੋਲੋਂ ਕਿਸੇ ਉੱਚੀ ਹੋਈ ਨੀਵੀਂ ਆਵਾਜ਼ ਦੇ ਵਿੱਚ ਕੋਈ ਗੱਲ ਕੀਤੀ ਜਾਵੇ, ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਜਥੇਬੰਦੀ ਦੇ ਵਿੱਚ ਕੰਮ ਕਰਕੇ ਹੀ ਪਤਾ ਲੱਗਦਾ ਵੀ ਅਸੀਂ ਕਿੱਦਾਂ ਕਿੱਦਾਂ ਲੋਕਾਂ ਦਾ ਕੰਮ ਕਰਾਉਣਾ ਜਾਂ ਆਪਣੇ ਪਟਵਾਰ ਯੂਨੀਅਨ ਦਾ ਜਾਂ ਕਾਨੂੰਗੋ ਯੂਨੀਅਨ ਦਾ ਕੰਮ ਕਰਾਉਣਾ। ਔਰ ਸਰਕਾਰ ਦੇ ਨਾਲ ਅਸੀਂ ਜਿਹੜੀਆਂ ਲੜਾਈਆਂ ਲੜੀਆਂ ਨੇ, ਉਹਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਪਿੰਦਰ ਸਿੰਘ ਗਰੇਵਾਲ, ਸੂਬਾ ਪ੍ਰਧਾਨ ਕਾਨੂੰਗੋ ਐਸੋਸੀਏਸ਼ਨ ਪੰਜਾਬ ਦੀ ਰੈਵੀਨਿਊ ਪਟਵਾਰ ਯੂਨੀਅਨ ਜ਼ਿਲ੍ਹਾ ਲੁਧਿਆਣਾ ਤੇ ਕਾਨੂੰਗੋ ਐਸੋਸੀਏਸ਼ਨ ਜ਼ਿਲ੍ਹਾ ਲੁਧਿਆਣਾ ਵੱਲੋਂ ਮੇਰੀ 31/5 ਨੂੰ ਰਿਟਾਇਰਮੈਂਟ ਹੋ ਗਈ ਆ ਤੇ ਨਾਲ ਔਜਲਾ ਸਾਹਿਬ ਦੀ ਵੀ ਹੋਈ ਆ, ਜ਼ਿਲ੍ਹਾ ਪ੍ਰਧਾਨ ਜੀ ਨੇ ਸਾਡੇ ਕਾਨੂੰਗੋ ਦੇ, ਤੇ ਉਹਨਾਂ ਨੇ ਅੱਜ ਸਾਨੂੰ ਵਿਦਾਇਗੀ ਪਾਰਟੀ ਦਿੱਤੀ ਆ ਪਟਵਾਰ ਯੂਨੀਅਨ ਤੇ ਕਾਨੂੰਗੋ ਯੂਨੀਅਨ ਲੁਧਿਆਣੇ ਵੱਲੋਂ। ਅਸੀਂ ਇਹਨਾਂ ਦਾ ਸਦਾ ਹੀ ਰਿਣੀ ਰਹਾਂਗੇ ਵੀ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਸਾਨੂੰ ਜਿਹੜੀ ਰਿਟਾਇਰਮੈਂਟ ਕੀਤੀ ਆ, ਦਿੱਤੀ ਆ। ਔਰ ਜੇ ਸਾਡੇ ਕੋਲੋਂ ਸਰਵਿਸ ਦੇ ਦਰਮਿਆਨ ਕਿਸੇ ਪਟਵਾਰੀ ਜਾਂ ਕਾਨੂੰਗੋ ਨੂੰ ਸਾਡੇ ਕੋਲੋਂ ਕਿਸੇ ਉੱਚੀ ਹੋਈ ਨੀਵੀਂ ਆਵਾਜ਼ ਦੇ ਵਿੱਚ ਕੋਈ ਗੱਲ ਕੀਤੀ ਜਾਵੇ, ਅਸੀਂ ਮਾਫੀ ਮੰਗਦੇ ਹਾਂ। ਔਰ ਅਸੀਂ ਪਟਵਾਰ ਯੂਨੀਅਨ ਦੇ ਵਿੱਚ ਕੰਮ ਕੀਤਾ ਔਰ ਜਥੇਬੰਦੀ ਦੇ ਲਈ ਕੰਮ ਕੀਤਾ। ਅਸੀਂ ਸਰਕਾਰਾਂ ਨਾਲ ਮੱਥਾ ਲਾਉਂਦੇ ਰਹੇ ਹਾਂ ਔਰ ਕਿਉਂਕਿ ਜਥੇਬੰਦੀ ਦੇ ਵਿੱਚ ਕੰਮ ਕਰਕੇ ਹੀ ਪਤਾ ਲੱਗਦਾ ਵੀ ਅਸੀਂ ਕਿੱਦਾਂ ਕਿੱਦਾਂ ਲੋਕਾਂ ਦਾ ਕੰਮ ਕਰਾਉਣਾ ਜਾਂ ਆਪਣੇ ਪਟਵਾਰ ਯੂਨੀਅਨ ਦਾ ਜਾਂ ਕਾਨੂੰਗੋ ਯੂਨੀਅਨ ਦਾ ਕੰਮ ਕਰਾਉਣਾ। ਔਰ ਸਰਕਾਰ ਦੇ ਨਾਲ ਅਸੀਂ ਜਿਹੜੀਆਂ ਲੜਾਈਆਂ ਲੜੀਆਂ ਨੇ, ਉਹਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ, ਭਰਤੀ ਦੇ ਲਈ ਕਾਮਯਾਬ ਹੋਏ ਹਾਂ ਔਰ ਭਰਤੀ ਕਰਵਾਈ ਆ। ਔਰ ਕਾਨੂੰਗੋਆਂ ਦੇ ਲਈ ਅਸੀਂ ਜਿਹੜੇ ਸਾਡੇ ਕੋਲ ਸੇਵਾਦਾਰ ਹੈ ਹੀ ਨਹੀਂ ਸੀਗੇ, ਕਿਉਂਕਿ 1980 ਤੋਂ ਲਾ ਕੇ ਸਾਡੇ ਨਾਲ ਸੇਵਾਦਾਰ ਨਹੀਂ ਹੁੰਦਾ, ਕਿਉਂਕਿ ਡਾਕ ਲੈ ਕੇ ਆਉਣਾ ਜਾਣਾ, ਕਿਉਂਕਿ ਕਾਨੂੰਗੋ ਦੇ ਥੱਲੇ 7-8 ਪਟਵਾਰੀ ਕੰਮ ਕਰਦੇ ਹੁੰਦੇ ਆ ਤੇ ਇਸ ਕਰਕੇ ਉਸ ਸਾਨੂੰ ਡਾਕ ਦੀ ਪ੍ਰੋਬਲਮ ਆਉਂਦੀ ਆ, ਡਾਕ ਦੇਣੀ ਵੀ ਹੁੰਦੀ ਆ ਪਟਵਾਰੀਆਂ ਤੋਂ, ਡਾਕ ਲੈਣੀ ਹੁੰਦੀ ਆ। ਉਹਦੇ ਲਈ ਅਸੀਂ ਪਿਛਲੀ ਸੰਘਰਸ਼ ਕਰਿਆ ਜਦੋਂ ਅਸੀਂ, ਤੇ ਉਹਦੇ ਵਿੱਚ ਸਾਨੂੰ ਹਰੇਕ ਕਾਨੂੰਗੋ ਨੂੰ ਸਾਨੂੰ ਸੇਵਾਦਾਰ ਮਿਲ ਦਿੱਤਾ ਵਾ, DC level ਤੇ ਰੱਖੇ ਗਏ ਨੇ ਸਾਡੇ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ।
ਨਹੀਂ, ਅੱਜ ਤਾਂ ਜੀ ਸਾਡੀ ਜਿਹੜੀ ਪਹਿਲਾਂ ਸਾਡੀ ਮੀਟਿੰਗ ਹੁੰਦੀ ਹੈ ਮਹੀਨਾਵਾਰ ਤਹਿਸੀਲ ਪੂਰਬੀ ਤੇ ਪੱਛਮੀ ਦੀ, ਤੇ ਉਸ ਤੋਂ ਬਾਅਦ ਸਾਡੀ ਅੱਜ ਦੋ ਕਾਨੂੰਗੋ ਸਾਹਿਬਾਨ, ਸਾਡੇ ਰੁਪਿੰਦਰ ਸਿੰਘ ਜੀ ਗਰੇਵਾਲ, ਸੂਬਾ ਪ੍ਰਧਾਨ ਦੀ ਕਾਨੂੰਗੋ ਐਸੋਸੀਏਸ਼ਨ ਪੰਜਾਬ, ਤੇ ਦੂਸਰੇ ਆਪਣੇ ਸੀਗੇ ਔਜਲਾ ਸਾਹਿਬ, ਉਹਨਾਂ ਦੀ ਰਿਟਾਇਰਮੈਂਟ ਪਾਰਟੀ ਸੀ, ਜਿਸ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਹਾਜ਼ਰ ਹੋਏ ਹਰਵੀਰ ਸਿੰਘ ਜੀ ਢੀਂਡਸਾ, ਕਾਨੂੰਗੋ ਐਸੋਸੀਏਸ਼ਨ ਵੱਲੋਂ ਪੋਲੀ ਜੀ ਤੇ ਜਨਰਲ ਸਕੱਤਰ ਓਂਕਾਰ ਸਿੰਘ ਜੀ, ਉਹ ਵੀ ਹਾਜ਼ਰ ਹੋਏ ਸਾਰੇ ਪੰਜਾਬ ਦੇ ਵਿੱਚੋਂ। ਤਾਂ ਉਹਨਾਂ ਦੀ ਪਾਰਟੀ ਦੀ ਇਹਦੀ ਰਿਟਾਇਰਮੈਂਟ ਦੀ ਪਾਰਟੀ ਅਸੀਂ ਰੱਖੀ ਹੋਈ ਸੀ ਅੱਜ।